500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ।
ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨ ਨੂੰ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ 500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ 500 ਗ੍ਰਾਮ।
ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨ ਨੂੰ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ।
ਠੀਕ ਹੈ ਸਰ, ਕੋਈ
ਠੀਕ ਹੈ ਜੀ।
ਥੋੜੀ ਸਰ ਨਾਲ ਥੋੜੀ ਇੱਧਰ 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 ਇੱਧਰ।
ਇੱਕ ਮਿੰਟ ਸਰ।
500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ।
ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨ ਨੂੰ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ 500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ 500 ਗ੍ਰਾਮ।
ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨ ਨੂੰ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ।
ਠੀਕ ਹੈ ਸਰ, ਕੋਈ
ਠੀਕ ਹੈ ਜੀ।
ਥੋੜੀ ਸਰ ਨਾਲ ਥੋੜੀ ਇੱਧਰ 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 ਇੱਧਰ।
ਇੱਕ ਮਿੰਟ ਸਰ।